ਟੈਕਨੋਲੋਜੀ ਲੈ ਕੇ ਆਏ ਜੀ ਇਸ ਵਾਰੀ?
ਹਾਂਜੀ, ਨਮਸਕਾਰ। ਮੈਂ doctor Rajiv Kapila, ENT and cochlear implant surgeon, Deep hospital ਤੋਂ। ਸੋ ਅਸੀਂ ਕੋਕਲੀਅਰ ਇੰਪਲਾਂਟ ਵਰਲਡ ਦਾ latest with SmartNav technology, mean smart navigation technology ਨਾਲ ਪੰਜਾਬ ਦੇ ਵਿੱਚ ਪਹਿਲੀ ਵਾਰ ਕੀਤਾ। ਅਸੀਂ ਤਿੰਨ ਇੰਪਲਾਂਟ ਕੀਤੇ ਆ 2 ਦਿਨਾਂ ਦੇ ਵਿੱਚ। ਇੱਕ ਬੱਚੇ ਦੇ ਵਿੱਚ ਬਾਇਲੇਟਰਲ ਇੰਪਲਾਂਟ ਕੀਤਾ ਔਰ ਇੱਕ ਦੇ ਵਿੱਚ ਯੂਨੀਲੇਟਰਲ ਇੰਪਲਾਂਟ ਕੀਤਾ। ਇਹ ਜਿਹੜੀ ਟੈਕਨੋਲੋਜੀ ਹੈ, ਇਹ ਬਹੁਤ ਹੀ ਵਧੀਆ ਟੈਕਨੋਲੋਜੀ ਹੈ। ਇਹਦੇ ਵਿੱਚ ਸਾਨੂੰ ਡਿਊਰਿੰਗ ਸਰਜਰੀ ਹੀ ਬਹੁਤ ਡਿਟੇਲ ਦੇ ਵਿੱਚ ਪਤਾ ਚੱਲਦਾ ਹੈ ਕਿ ਇੰਪਲਾਂਟ ਸਹੀ ਤਰ੍ਹਾਂ ਨਾਲ ਕੋਕਲੀਆ ਦੇ ਵਿੱਚ ਪਲੇਸ ਹੋਇਆ ਕਿ ਨਹੀਂ ਹੋਇਆ। ਆਲਰਾਈਟ, ਸੋ ਉਹਦੀਆਂ ਨੰਬਰ ਆਫ ਇਲੈਕਟ੍ਰੋਡਸ ਅੰਦਰ ਗਈਆਂ ਕਿ ਨਹੀਂ ਗਈਆਂ, ਉਹਦਾ ਇਨਸਰਸ਼ਨ ਪ੍ਰੋਪਰ ਹੋਇਆ ਕਿ ਨਹੀਂ ਹੋਇਆ। ਸੋ ਉਹ ਜਿਹੜੀ ਚੀਜ਼ ਸੀ, ਉਹ ਪਹਿਲਾਂ ਮਿਸਿੰਗ ਸੀ। ਉਹ ਕਿਉਂਕਿ ਇੱਕ ਬਲਾਈਂਡ ਸਟਰਕਚਰ ਹੁੰਦਾ ਤਾਂ ਉਹ ਅੰਦਾਜ਼ਨ ਹੀ ਹੁੰਦੀ ਸੀ, ਬਟ ਹੁਣ ਜਦੋਂ ਅਸੀਂ ਇੰਪਲਾਂਟ ਪਾਇਆ ਤਾਂ ਸਾਨੂੰ ਨਾਲ ਦੀ ਨਾਲ ਪਤਾ ਚੱਲ ਗਿਆ ਕਿ ਕਿਸ ਸਪੀਡ ਨਾਲ ਅਸੀਂ ਪਾ ਰਹੇ ਹਾਂ ਔਰ ਕਿੰਨੀਆਂ ਇਲੈਕਟ੍ਰੋਡਸ ਅੰਦਰ ਹੈ, ਕਿੰਨੀਆਂ ਇਲੈਕਟ੍ਰੋਡਸ ਕੰਮ ਕਰ ਰਹੀਆਂ, ਕਿਸੇ ਇਲੈਕਟ੍ਰੋਡ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ, ਕੋਈ ਸ਼ਾਰਟ ਸਰਕਟ ਤਾਂ ਨਹੀਂ, ਕੋਈ ਓਪਨ ਸਰਕਟ ਤਾਂ ਨਹੀਂ ਹੋਇਆ ਹੋਇਆ। ਸੋ ਇਹ ਜਿਹੜੀ ਟੈਕਨੋਲੋਜੀ ਹੈ, ਇਹ ਫਿਊਚਰ ਹੈ ਕੋਕਲੀਅਰ ਇੰਪਲਾਂਟ ਦੇ ਵਿੱਚ ਆਉਣ ਵਾਲੀ।
ਕਿੱਦਾਂ ਹੁੰਦੀ ਹੈ ਜੀ ਔਰ ਸਕਸੈਸ ਰੇਟ ਕੀ ਹੈ ਜੀ?
ਸੋ ਇਹਦਾ ਇਹ ਮੰਨਿਆ ਜਾਂਦਾ ਕਿ ਜਿਹੜਾ ਪ੍ਰੋਪਰ ਇਵੈਲੂਏਸ਼ਨ ਤੋਂ ਬਾਅਦ ਇਹਦਾ ਸਕਸੈਸ ਰੇਟ 100% ਹੈ।
ਠੀਕ ਹੈ।
ਕਿਉਂ? ਕਿਉਂਕਿ ਇਹ ਪਹਿਲਾਂ ਹੀ ਚੈੱਕ ਹੋ ਜਾਂਦਾ ਵੀ ਜੇ ਇਸ ਬੱਚੇ ਦਾ ਨਾਰਮਲ ਇਹਦੇ ਵਿੱਚ ਇਲੈਕਟ੍ਰੋਡ ਜਾਏਗੀ ਤਾਂ ਬੱਚੇ ਨੂੰ ਸੁਣੇਗਾ। ਬਟ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਨਹੀਂ ਹੈ ਕਿ ਇੰਪਲਾਂਟ ਹੁੰਦੇ ਹੀ ਬੱਚਾ ਬੋਲਣ ਲੱਗ ਜਾਂਦਾ, ਸੁਣਨ ਲੱਗ ਜਾਂਦਾ। ਇੰਪਲਾਂਟ ਇੱਕ ਪਾਰਟ ਹੈ। ਇੰਪਲਾਂਟ ਹੋਣ ਤੋਂ ਬਾਅਦ ਉਸ ਦੀ ਸਪੀਚ ਥੈਰੇਪੀ ਹੁੰਦੀ ਹੈ, ਉਸ ਦੀ AVT therapy ਹੁੰਦੀ ਹੈ, ਉਹਦੀ ਟੈਲੀਮੈਟਰੀ ਹੁੰਦੀ ਹੈ। ਸੋ ਇਹ ਇੱਕ ਟੀਮ ਹੈ। ਕੋਕਲੀਅਰ ਇੰਪਲਾਂਟ ਇੱਕ ਟੀਮ ਵਰਕ ਹੈ, ਰਾਈਟ, ਜਿਹਦੇ ਵਿੱਚ ਇੱਕ ਸਰਜਨ ਦਾ ਕੰਮ ਹੈ, ਉਹ ਇੰਪਲਾਂਟ ਕਰਦਾ ਹੈ, ਉਸ ਤੋਂ ਬਾਅਦ ਇੱਕ ਆਡੀਓਲੋਜਿਸਟ ਜਿਹੜਾ ਪਹਿਲਾਂ ਉਸ ਨੂੰ ਇਵੈਲੂਏਟ ਕਰਦਾ, ਸਪੀਚ ਥੈਰੇਪਿਸਟ, ਸਰਜਨਸ ਦੀ ਵੀ ਟੀਮ ਹੈ। ਅਸੀਂ ਦੋ ਸਰਜਨਸ ਹੈ, ਮੈਂ, ਡਾਕਟਰ ਆਰਤੀ, ਡਾਕਟਰ ਨਵਦੀਪ ਚੀਫ ਆਡੀਓਲੋਜਿਸਟ ਹੈ, ਸਿਮਰਨ ਸਪੀਚ ਥੈਰੇਪੀ ਹੈ। ਐਂਡ ਇਹਦੇ ਵਿੱਚ ਜਿੱਦਾਂ ਅਸੀਂ ਬਹੁਤ ਛੋਟੇ ਬੱਚਿਆਂ ਨੂੰ ਵੀ ਆਪਰੇਟ ਕਰਦੇ ਹਾਂ, ਸਾਲ ਦੇ ਛੋਟੇ, ਔਰ ਇੱਕ ਇੰਟੈਂਸਿਵਿਸਟ ਦੀ ਵੀ ਲੋੜ ਪੈਂਦੀ ਹੈ ਜਿਹੜਾ ਦੀਪ ਹਸਪੀਟਲ ਦੇ ਵਿੱਚ ਹੈ, ਪੀਡੀਆਟ੍ਰਿਕ ICU ਦੀ ਲੋੜ ਪੈ ਸਕਦੀ ਹੈ। So it takes time to build team for this cochlear implant program. ਇਹ ਸਰਜਰੀ ਨਹੀਂ ਹੈ, ਇੱਕ ਪ੍ਰੋਗਰਾਮ ਹੈ।
ਠੀਕ ਹੈ ਸਰ।
ਬੈਸਟ ਟਾਈਮ ਕਿਹੜਾ ਹੁੰਦਾ ਏਜ?
ਬੈਸਟ ਏਜ ਇਹ ਹੈ ਕਿ 1 ਸਾਲ ਦੇ ਬੱਚਿਆਂ ਦੀ। ਅਰਲੀਐਸਟ ਅਸੀਂ 9 ਮਹੀਨੇ ਦੇ ਬੱਚਿਆਂ ਨੂੰ ਆਪਰੇਟ ਕਰ ਸਕਦੇ ਹਾਂ। ਅਸੀਂ 5 ਸਾਲ ਤੱਕ ਆਪਰੇਟ ਕਰ ਸਕਦੇ ਹਾਂ ਇਹਨਾਂ ਬੱਚਿਆਂ ਨੂੰ, ਬਟ 5 ਸਾਲ ਤੋਂ ਬਾਅਦ ਇਹਦੇ ਰਿਜ਼ਲਟ ਅੱਛੇ ਨਹੀਂ ਹੈ। ਐਂਡ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ, ਇਹਦੇ ਰਿਜ਼ਲਟਸ ਪੂਅਰ ਹੁੰਦੇ ਜਾਂਦੇ ਆ। ਬੈਸਟ ਰਿਜ਼ਲਟਸ ਜਨਰਲੀ 1 ਸਾਲ ਤੋਂ 2 ਸਾਲ ਦੀ ਏਜ ਤੱਕ ਮਿਲਦੇ ਆ।
ਸਰ, ਜੇ ਕਾਸਟ ਵਾਈਜ਼ ਗੱਲ ਕਰੀਏ, ਕੁਝ ਹੋਰ ਸਪੈਸ਼ਲ ਪੈਕੇਜ ਵੀ ਦਿੱਤੇ ਜਾ ਰਹੇ ਜੀ ਕਿਸੇ ਨੂੰ?
ਹਾਂ, ਦੇਖੋ, ਕੋਕਲੀਅਰ ਇੰਪਲਾਂਟ ਜਿਹੜੇ ਹੈ ਉਹ ਦੁਨੀਆ ਦੇ ਵਿੱਚ ਤਿੰਨ ਜਾਂ ਚਾਰ ਕੰਟਰੀਜ਼ ਬਣਾਉਂਦੀਆਂ।
ਅਨਫੋਰਚੂਨੇਟਲੀ ਆਪਣੇ ਇੰਡੀਆ ਦੇ ਵਿੱਚ ਨਹੀਂ ਬਣਦਾ ਇਹ। ਇਹਦੇ ਵਿੱਚ ਬਹੁਤ ਜ਼ਿਆਦਾ ਟੈਕਨੋਲੋਜੀ ਯੂਜ਼ ਹੋਈ ਹੁੰਦੀ ਹੈ। ਇਸ ਕਰਕੇ ਇਹ ਜਿਹੜਾ ਇੰਪਲਾਂਟ ਹੈ, ਇਹ ਕੋਸਟਲੀ ਹੈ। ਇਸ ਇੰਪਲਾਂਟ ਦੀ ਜਿਹੜੀ ਕਾਸਟ ਹੈ, ਇਹ 6, 6.5 ਲੱਖ ਤੋਂ ਸ਼ੁਰੂ ਹੋ ਕੇ 18, 18.5 ਲੱਖ ਤੱਕ ਜਾਂਦੀ ਹੈ। ਆਲਰਾਈਟ, ਬਟ ਇਹਦੇ ਵਿੱਚ ਇੰਨਾ ਹਤਾਸ਼ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਸਾਡੇ ਦੀਪ ਹਸਪਤਾਲ ਦੇ ਵਿੱਚ ਗਵਰਨਮੈਂਟ ਫੰਡਡ ਸਕੀਮਸ ਹੈ, ਜਿਨ੍ਹਾਂ ਦੇ ਵਿੱਚ ਪੂਅਰ ਪੇਸ਼ੈਂਟਸ ਦਾ ਇੰਪਲਾਂਟ ਫ੍ਰੀ ਹੁੰਦਾ। ਐਨਜੀਓਜ਼ ਦੇ ਥਰੂ ਫੰਡਿੰਗ ਮਿਲਦੀ ਹੈ। ਅਗੇਨ, ਜਿਹੜੇ ਪੇਸ਼ੈਂਟਸ ਅਫੋਰਡ ਨਹੀਂ ਕਰ ਸਕਦੇ ਔਰ ਜਿਨ੍ਹਾਂ ਨੂੰ ਜ਼ਰੂਰਤ ਹੈ ਕੋਕਲੀਅਰ ਇੰਪਲਾਂਟ ਦੀ, ਉਹਨਾਂ ਦਾ ਹੁੰਦਾ। ਸੋ ਅੱਜ ਦੀ ਡੇਟ ਦੇ ਵਿੱਚ ਉਹ ਬੱਚਾ ਜਿਹੜਾ ਜ਼ਰੂਰਤਮੰਦ ਹੈ, ਇਹ ਹੋ ਨਹੀਂ ਸਕਦਾ ਵੀ ਉਹਦਾ ਇੰਪਲਾਂਟ ਨਾ ਹੋਵੇ ਪੈਸੇ ਦੀ ਕਮੀ ਕਰਕੇ। ਜਿਹੜਾ ਪੂਅਰ ਹੈ, ਉਸ ਦੇ ਲਈ ਸਾਡੇ ਕੋਲ ਫੰਡਿੰਗ ਹੈ, ਐਂਡ ਜਿਹੜਾ ਪੇ ਕਰ ਸਕਦਾ, ਉਹ 6 ਲੱਖ ਤੋਂ 18 ਲੱਖ ਰੁਪਏ ਦੇ ਇੰਪਲਾਂਟ ਦੇ ਵਿੱਚੋਂ ਕੋਈ ਵੀ implant, depending upon his financial condition, ਉਹ ਚੂਜ਼ ਕਰ ਸਕਦਾ।
ਕਿੰਨੇ ਸਰ ਪੇਸ਼ੈਂਟ ਆਉਂਦੇ ਜਿਹੜੇ ਤੁਹਾਨੂੰ ਇਸ ਪ੍ਰੋਬਲਮ ਤੋਂ ਲੱਗਦਾ ਗ੍ਰਸਤ ਨੇ?
ਇੱਕ ਇਹ ਪ੍ਰੋਬਲਮ ਆਪਾਂ ਨੂੰ ਲੱਗਦਾ ਹੈ ਵੀ ਇਹ ਪ੍ਰੋਬਲਮ ਕਾਫੀ ਘੱਟ ਹੈ, ਬਟ ਇਹ ਕਾਫੀ ਬੜੀ ਪ੍ਰੋਬਲਮ ਹੈ। ਇਹਦੇ ਵਿੱਚ ਇਹ ਤੁਸੀਂ ਮੰਨ ਕੇ ਚੱਲੋ ਕਿ ਜੇ 1000 ਬਰਥ ਹੁੰਦੇ ਆ, ਤਾਂ ਚਾਰ ਬਰਥ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਕੋਕਲੀਅਰ ਇੰਪਲਾਂਟ ਦੀ ਜ਼ਰੂਰਤ ਹੈ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕਿੰਨੇ ਬਰਥ ਹੁੰਦੇ ਆ। 1000 ਦੇ ਵਿੱਚ ਚਾਰ, ਮਤਲਬ 0.4% ਪ੍ਰੀਵਲੈਂਸ ਹੈ ਇਹਨਾਂ ਦੀ ਜਿਨ੍ਹਾਂ ਨੂੰ ਕੋਕਲੀਅਰ ਇੰਪਲਾਂਟ ਦੀ ਜ਼ਰੂਰਤ ਹੈ। Alright, and yes.
और इसी हियरिंग लॉस को डिटेक्ट करने के लिए हम बच्चे का जन्म के बाद तुरंत हियरिंग टेस्ट करते हैं यहाँ पे सारे हॉस्पिटल में सारे बच्चों का, ताकि हमें जल्द से जल्द पता चल जाए जन्म के बाद कि उसको सुनने की कोई समस्या है या नहीं, ताकि क्योंकि जल्दी पता चलेगा सुनने की समस्या का, तभी उसका समाधान जल्दी होगा, उसका इम्प्लांट भी जल्दी किया जा सकता है और बच्चा एक नॉर्मल लाइफ जी सकता है।
ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
जो हियरिंग डिसेबिलिटी है, वो सेकंड नंबर पे आती है लोकोमोटर डिसेबिलिटी के बाद। ये इतनी कॉमन है, आप मान सकते हो कि एक साल में नियरली 700 बच्चे सिर्फ लुधियाना में ही ऐसे होंगे जिनको इम्प्लांट्स की ज़रूरत है।
ਇਹ ਇੰਡੀਆ ਵਿੱਚ ਜਾਂ ਪੰਜਾਬ ਵਿੱਚ ਫਸਟ ਟਾਈਮ ਹੋ ਰਿਹਾ ਜੀ?
ਇਹ ਟੈਕਨੋਲੋਜੀ ਪਹਿਲੀ ਵਾਰ SmartNav ਟੈਕਨੋਲੋਜੀ ਹੈ ਜਿਹੜੀ, ਉਸ ਟੈਕਨੋਲੋਜੀ ਦੇ ਨਾਲ ਇਹ ਪਹਿਲੀ ਵਾਰੀ ਪੰਜਾਬ 'ਚ ਹੋਇਆ।
ਟੈਕਨੋਲੋਜੀ ਦੇ ਨਾਲ ਫਸਟ ਟਾਈਮ।
ਅਵੇਅਰਨੈਸ ਲਈ ਕੀ ਕਰ ਰਹੇ ਹੋ?
ਅਵੇਅਰਨੈਸ ਲਈ ਇੱਕ ਤਾਂ ਐਜੂਕੇਸ਼ਨ ਜ਼ਰੂਰੀ ਹੈ ਮਦਰਸ ਦੀ ਕਿ ਇਮੀਡੀਏਟ ਆਫਟਰ ਬਰਥ ਬੱਚੇ ਦਾ ਹੀਅਰਿੰਗ ਟੈਸਟ ਜ਼ਰੂਰ ਹੋਣਾ ਚਾਹੀਦਾ ਹੈ। OAE ਕਰਕੇ ਟੈਸਟ ਦਾ ਨਾਮ ਹੈ ਜੋ ਕਿ ਹੁੰਦਾ ਹੈ। ਇਹ ਬਿਲਕੁਲ ਈਜ਼ੀ ਟੈਸਟ ਹੈ, ਵਿਦਇਨ ਮਿੰਟਸ ਹੋ ਜਾਂਦਾ ਹੈ। Before discharge of the patient ਇਹ ਹੋਣਾ ਚਾਹੀਦਾ ਇਨ ਐਵਰੀ ਹਸਪੀਟਲ। ਦੀਪ ਹਸਪੀਟਲ 'ਚ ਹੋ ਰਿਹਾ ਹੈ। ਡਿਟੈਕਸ਼ਨ ਜਲਦੀ ਹੋਊਗੀ, ਉਨਾ ਹੀ ਜਲਦੀ ਇੰਟਰਵੈਂਸ਼ਨ ਹੋਊਗੀ।
Thank you.